ਆਪਾਂ ਆਏ ਸੀਗੇ ਜੀ ਲੁਧਿਆਣੇ ਜ਼ਿਲ੍ਹੇ ਪਿੰਡ ਡੱਲੇ ਦੇ ਵਿੱਚ। ਇੱਥੇ ਮਹਾਂਪੁਰਸ਼ਾਂ ਨੇ ਸੰਤ ਬਾਬਾ ਦਸੌਂਧਾ ਸਿੰਘ ਜੀ ਨੇ ਬਾਰਾਂ ਸਾਲ ਤਪੱਸਿਆ ਕੀਤੀ ਸੀ ਤੇ ਇਸ ਪਿੰਡ ਨੂੰ ਭਾਗ ਲਾਏ ਸੀਗੇ। ਤੇ ਆਜੋ ਆਪਾਂ ਦਰਸ਼ਨ ਕਰਾਈਏ ਤੁਹਾਨੂੰ ਉਹ ਸਥਾਨ ਦੇ ਜਿੱਥੇ ਬਾਬਾ ਜੀ ਨੇ ਤਪੱਸਿਆ ਕੀਤੀ ਸੀਗੀ ਤੇ ਸੰਗਤਾਂ ਨੂੰ ਉਪਦੇਸ਼ ਦਿੱਤੇ ਸੀਗੇ। ਇਹ ਉਹ ਸਥਾਨ ਹੈ ਜਿੱਥੇ ਸ਼੍ਰੀਮਾਨ ਸੰਤ ਬਾਬਾ ਦਸੌਂਧਾ ਸਿੰਘ ਜੀ ਵਰਿਆਂ ਵਾਲਿਆਂ ਨੇ ਬਾਰਾਂ ਸਾਲ ਤਪੱਸਿਆ ਕੀਤੀ ਤੇ ਜਗ੍ਹਾ ਨੂੰ ਭਾਗ ਲਾਏ। ਜਦੋਂ ਸੰਤ ਪਰਲੋਕ ਸੁਧਾਰ ਗਏ ਤਾਂ ਸੰਗਤ ਉਦਾਸ ਹੋ ਗਈ ਤੇ ਫਿਰ ਸੰਗਤਾਂ ਉਹਨਾਂ ਦੇ ਗੁਰੂ ਸ਼੍ਰੀਮਾਨ ਸੰਤ ਬਾਬਾ ਭਾਨ ਸਿੰਘ ਜੀ ਭੰਦੌੜ ਵਾਲਿਆਂ ਕੋਲ ਗਏ ਤੇ ਬੇਨਤੀ ਕੀਤੀ ਕਿ ਸਾਡੇ ਪਿੰਡ ਡੱਲੇ ਵਿਖੇ ਇਸ ਸਥਾਨ ਤੇ ਚਰਨ ਪਾਓ। ਸੰਗਤਾਂ ਦੇ ਕਹਿਣ ਤੇ ਸੰਤਾਂ ਨੇ ਇਸ ਸਥਾਨ ਤੇ ਅਠਾਰਾਂ ਸਾਲ ਚਰਨ ਪਾਏ ਤੇ ਸੰਗਤਾਂ ਨੂੰ ਸਿੱਧੇ ਰਾਹ ਪਾਇਆ। ਪਿਆਰੀ ਸਾਧ ਸੰਗਤ ਜੀ, ਸੰਤ ਬਾਬਾ ਦਸੌਂਧਾ ਸਿੰਘ ਜੀ ਨੇ ਉਪਦੇਸ਼ ਕੀਤਾ ਸੀ ਕਿ ਜਿਹੜਾ ਵੀ ਪੁਰਸ਼ ਇਸ ਸਥਾਨ ਤੇ ਸ਼ਰਧਾ ਰੱਖ ਕੇ ਆਵੇਗਾ, ਉਸ ਦੀਆਂ ਮਨੋਕਾਮਨਾ ਪੂਰੀਆਂ ਹੋਣਗੀਆਂ ਤੇ ਇਸ ਸਥਾਨ ਤੇ ਇਸ਼ਨਾਨ ਕਰਨ ਨਾਲ ਕੋਹੜੀਆਂ ਦੇ ਕੋਹੜ, ਤਾਪ, ਫੋੜਾ, ਫਿੰਸੀ ਆਦਿ ਰੋਗ ਹਟਣਗੇ। ਜੋ ਇਸ ਸਥਾਨ ਤੇ ਪੁੱਤਰ ਦੀ ਅਰਦਾਸ ਸੰਗਤ ਤੋਂ ਕਰਾਉਂਦਾ ਹੈ, ਉਹ ਪੂਰੀ ਹੋ ਜਾਂਦੀ ਹੈ।